ਡੇਰਾਬੱਸੀ 'ਚ ਅੱਜ ਰੌਂਗਟੇ ਖੜੇ ਕਰ ਦੇਣ ਵਾਲਾ ਦ੍ਰਿਸ਼ ਸਾਹਮਣੇ ਆਇਆ, ਜਦੋਂ ਡੇਰਾਬੱਸੀ ਅੰਬਾਲਾ ਹਾਈਵੇ ਤੇ ਪੁਲਿਸ ਅਤੇ ਲਾਰੈਂਸ ਗੈਂਗ ਦੇ ਸ਼ੂਟਰਾਂ ਦੇ ਵਿਚਕਾਰ ਸਿੱਧਾ ਮੁਕਾਬਲਾ ਹੋਇਆ। ਗੁਪਤ ਸੂਚਨਾ ਮਿਲਣ ਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਕੀਤੀ, ਜਿਸ ਦੌਰਾਨ ਸ਼ੂਟਰਾਂ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਗੈਂਗ ਦੇ ਚਾਰ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੇ ਵਿੱਚ ਦੋ ਨੂੰ ਗੋਲੀ ਲੱਗਣ ਦੇ ਨਾਲ ਜ਼ਖਮੀ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਉਸ ਦੇ ਨਾਲ ਹੀ ਕਾਰਵਾਈ ਦੇ ਦੌਰਾਨ ਪੁਲਿਸ ਨੂੰ ਵੱਡੀ ਮਾਤਰਾ ਦੇ ਵਿੱਚ ਹਥਿਆਰ ਅਤੇ ਗੋਲਾ ਬਾਰੂਦ ਵੀ ਬਰਾਮਦ ਹੋਏ। ਪੁਲਿਸ ਦਾ ਦਾਅਵਾ ਹੈ ਕਿ ਇਹ ਸ਼ੂਟਰ ਕਿਸੇ ਵੱਡੀ ਅਪਰਾਧਿਕ ਪਲੈਨਿੰਗ ਦੇ ਲਈ ਨਿਕਲੇ ਹੋਏ ਸਨ ਅਤੇ ਬਾਕੀ ਗੈਂਗ ਮੈਂਬਰਾਂ ਦੀ ਭਾਲ ਤੇਜ਼ ਕਰ ਦਿੱਤੀ ਹੈ।
ਸੀ ਏਰੀਏ ਦੇ ਵਿੱਚ ਜਿਹੜਾ ਹੈਗਾ ਇੱਕ ਪੁਲਿਸ ਨੂੰ ਟਿਪ ਆਫ ਆਈ ਸੀਗੀ ਕਿ ਇੱਕ ਗੈਂਗ ਦੀ ਵੈਪਨਸ ਦੀ ਡਿਲੀਵਰੀ ਹੋਣ ਲੱਗੀ ਹੈ ਤੇ ਤਿੰਨ ਤੋਂ ਚਾਰ ਬੰਦੇ ਹੈਗੇ ਆ ਜਿਹੜੇ ਵੈਪਨਸ ਅੱਗੇ ਸਪਲਾਈ ਕਰਨ ਲਈ ਲੈ ਕੇ ਜਾ ਰਹੇ ਆ। ਤਾਂ ਉਹ ਪਿੱਛਾ ਕਰਦੇ ਹੋਏ ਜੀ ਡੀਐਸਪੀ ਡੇਰਾਬੱਸੀ ਆਪਣੇ ਵਿਕਰਮ ਬਰਾੜ ਸਾਹਿਬ ਨੇ, ਜਿਹੜਾ ਪੁਰਾਣਾ ਵੀ ਤੁਹਾਨੂੰ ਚ- ਪਤਾ ਹੈਗਾ, ਜਦੋਂ ਇੱਕ ਘੱਗਰ ਦੇ ਕੰਢੇ ਤੇ ਆਪਣਾ ਐਨਕਾਊਂਟਰ ਹੋਇਆ ਸੀਗਾ, ਇਹ ਉਹੀ ਗੈਂਗ ਹੈਗਾ। ਗੋਲਡੀ ਢਿੱਲੋਂ ਇਹਨਾਂ ਦਾ ਮੇਨ ਹੈੱਡ ਹੈਗਾ, ਜਿਹੜਾ ਲਾਰੈਂਸ bishnoi ਗੈਂਗ ਦਾ ਆਪਰੇਟਿਵ ਹੈਗਾ। ਨਾਲ ਇਹਨਾਂ ਦੇ ਇੱਕ ਬੰਦਾ ਹੋਰ ਜਿਹੜਾ ਫਿਗਰ ਹੋਇਆ, ਮਨਦੀਪ ਸਿੰਘ ਹੈਗਾ, ਜਿਹੜਾ ਸਪੇਨ ਬੇਸਡ ਹੈ ਬੇਸਿਕਲੀ, ਉਹ ਇਸ ਮੋਡਿਊਲ ਨੂੰ ਤਿਆਰ ਕਰ ਰਹੇ ਸੀਗੇ ਜੀ। ਅ, ਇਹਨਾਂ ਦੇ ਵਿੱਚ ਇਹ ਤੋਂ ਜਦੋਂ ਇੱਥੇ ਦਬਿਸ਼ ਬਣਾਈ ਗਈ ਤਾਂ ਤਕਰੀਬਨ ਅੰਦਰੋਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰਿੰਗ ਕੀਤੀ। ਉਹਦੇ ਚ ਤਕਰੀਬਨ ਚਾਰ ਇਹ ਮੁਲਾਜ਼ਮ ਅਸੀਂ ਬੰਦੇ- ਅ, ਮੁਲਜ਼ਮ ਰਾਉਂਡ ਅਪ ਕੀਤੇ ਆ। ਦੋ ਦੇ ਜਿਹੜਾ ਹੈਗਾ ਜੀ ਲੈਗ ਸ਼ਾਟ ਹੋਇਆ ਤੇ ਦੋ ਅ, ਨੇ ਸਰੈਂਡਰ ਕਰਤਾ ਸੀਗਾ ਫਿਰ
ਸਰ ਇਹ ਸਰ ਜਦੋਂ ਜਿਹੜਾ ਪਹਿਲਾ ਐਨਕਾਊਂਟਰ ਹੋਇਆ ਸੀਗਾ, ਉਸੇ ਦੌਰਾਨ ਮਿਸਿੰਗ ਹੋਏ ਸੀ, ਤਾਂ ਹੁਣ ਦੁਬਾਰਾ ਇਹ ਨਏ ਨਏ ਲੜਕੇ ਇਹ?
ਜੀ। ਨਹੀਂ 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 ਉਦੋਂ ਉਦੋਂ ਨਹੀਂ ਉਦੋਂ ਨਹੀਂ ਹੋਏ ਸੀ ਜੀ। ਉਹਦੇ ਤੋਂ ਜਦੋਂ ਆਪਾਂ ਨੇ ਉਹ ਬੰਦੇ ਫੜੇ ਸੀਗੇ, ਉਹਨਾਂ ਦੀ ਪੁੱਛਤਾਛ ਕੀਤੀ ਗਈ ਤਾਂ ਹੋਰ ਅੱਗੇ ਲੀਡਸ ਆਈਆਂ ਸੀਗੀਆਂ ਵੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਗੈਂਗ ਦੇ ਵਿੱਚ ਇਨਵੋਲਵ ਹੋ ਸਕਦੇ ਆ, ਜਿਹੜੇ ਇੱਥੇ ਆਪਰੇਟਿਵ ਹੈਗੇ ਇਹਨਾਂ ਦੇ ਗੈਂਗ ਦੇ।
ਤੇ ਸਰ, ਰਿਕਵਰੀ ਕਿੰਨੀ ਕੁ ਹੋਈ ਹੈ?
ਉਹ ਹੁਣ ਜੀ ਰਿਕਵਰੀ ਟੋਟਲ ਪੰਜ ਸੱਤ ਪਿਸਟਲ ਹੈਗੇ ਆ ਜੀ ਟੋਟਲ। ਦੋ ਇਹਨਾਂ ਦੇ ਕੋਲ ਸੀ, ਪੰਜ ਇੱਕ ਦੂਜੇ ਪਾਸੇ ਸੀਗੇ ਤੇ ਤਕਰੀਬਨ ਸੱਤਰ ਗੋਲੀਆਂ ਜਿੰਦਾ ਕਾਰਤੂਸ ਰਿਕਵਰ ਹੋਈਆਂ ਜੀ।
ਸਰ, ਇਹ ਕੋਈ ਇੰਪੋਰਟੈਂਟ ਹੈ ਪਿਸਟਲ ਕੋਈ ਹੈ?
ਨਹੀਂ, ਬੱਤੀ ਬੋਰ ਦੇ ਪਿਸਟਲ ਹੈ ਜੀ ਸੱਤੋਂ ਸਾਰੇ ਜੀ ਜੀ
ਸਰ ਇਹਨਾਂ
ਸਰ, ਇਹ ਪਹਿਲਾਂ ਵੀ ਕਿਸੇ ਵਾਰਦਾਤ 'ਚ ਸ਼ਾਮਿਲ ਸੀ?
ਪਹਿਲਾਂ ਇਹ ਨਹੀਂ, ਗੈਂਗ ਰਿਲੇਟਡ ਇਹਨਾਂ ਦਾ ਹਲੇ ਤੱਕ ਕੋਈ ਜਿਹੜਾ ਹੈਗਾ ਐਂਗਲ ਆਪਾਂ ਨੂੰ ਨਹੀਂ ਮਿਲਿਆ ਹੈਗਾ। ਕ੍ਰਾਈਮ ਜ਼ਰੂਰ ਇਹਨਾਂ ਦੇ ਚੋਰੀ ਜਾਂ ਸਨੈਚਿੰਗ ਦੇ ਪਰਚੇ ਇਹਨਾਂ ਤੇ ਹੈਗੇ ਆ
ਸਰ, ਜਿਹੜੀ ਮੋਟਰਸਾਈਕਲ ਜਿਹੜੀ ਬਰਾਮਦ ਹੋਈਆਂ, ਇਹ ਜਿਹੜੀ ਦੋ, ਇਹਦੇ ਨੰਬਰ ਦਾ ਟ੍ਰੇਸ ਵਗੈਰਾ ਕੁਝ ਹੋਇਆ ਸਰ?
ਜੀ। ਜੀ ਨਹੀਂ, ਦੇਖਣੇ ਹਲੇ ਹੁਣ ਅ, ਹੁਣੇ ਰਿਕਵਰ ਹੋਏ ਆ ਜੀ, ਹੁਣ ਅੱਗੇ ਤਫਤੀਸ਼ ਚ ਰਿਕਵਰ।
ਕਿੰਨ ਕਿੰਨੇ ਵਹੀਕਲ ਸੀ ਸਰ ਇਹ?
ਦੋ ਵਹੀਕਲ ਹੈਗੇ ਆ ਜੀ ਇਹਨਾਂ ਕੋਲ ਤੇ ਹੁਣ ਉਹ ਰਿਕਵਰ ਇਹਨਾਂ ਦੇ ਅੱਗੇ ਕਰਾਂਗੇ ਵੀ ਕਿਹਦੀ ਮਾਲਕੀਅਤ ਹੈਗੀ, ਕਿਹਦੇ ਹੈਗੇ ਤੇ ਕੀ ਚੋਰੀ ਦੇ ਇਹਨਾਂ ਦੇ ਆਪਣੇ।
ਡੇਰਾਬੱਸੀ 'ਚ ਅੱਜ ਰੌਂਗਟੇ ਖੜੇ ਕਰ ਦੇਣ ਵਾਲਾ ਦ੍ਰਿਸ਼ ਸਾਹਮਣੇ ਆਇਆ, ਜਦੋਂ ਡੇਰਾਬੱਸੀ ਅੰਬਾਲਾ ਹਾਈਵੇ ਤੇ ਪੁਲਿਸ ਅਤੇ ਲਾਰੈਂਸ ਗੈਂਗ ਦੇ ਸ਼ੂਟਰਾਂ ਦੇ ਵਿਚਕਾਰ ਸਿੱਧਾ ਮੁਕਾਬਲਾ ਹੋਇਆ। ਗੁਪਤ ਸੂਚਨਾ ਮਿਲਣ ਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਕੀਤੀ, ਜਿਸ ਦੌਰਾਨ ਸ਼ੂਟਰਾਂ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਗੈਂਗ ਦੇ ਚਾਰ ਸ਼ੂਟਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੇ ਵਿੱਚ ਦੋ ਨੂੰ ਗੋਲੀ ਲੱਗਣ ਦੇ ਨਾਲ ਜ਼ਖਮੀ ਹਾਲਤ 'ਚ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਉਸ ਦੇ ਨਾਲ ਹੀ ਕਾਰਵਾਈ ਦੇ ਦੌਰਾਨ ਪੁਲਿਸ ਨੂੰ ਵੱਡੀ ਮਾਤਰਾ ਦੇ ਵਿੱਚ ਹਥਿਆਰ ਅਤੇ ਗੋਲਾ ਬਾਰੂਦ ਵੀ ਬਰਾਮਦ ਹੋਏ। ਪੁਲਿਸ ਦਾ ਦਾਅਵਾ ਹੈ ਕਿ ਇਹ ਸ਼ੂਟਰ ਕਿਸੇ ਵੱਡੀ ਅਪਰਾਧਿਕ ਪਲੈਨਿੰਗ ਦੇ ਲਈ ਨਿਕਲੇ ਹੋਏ ਸਨ ਅਤੇ ਬਾਕੀ ਗੈਂਗ ਮੈਂਬਰਾਂ ਦੀ ਭਾਲ ਤੇਜ਼ ਕਰ ਦਿੱਤੀ ਹੈ।
ਸੀ ਏਰੀਏ ਦੇ ਵਿੱਚ ਜਿਹੜਾ ਹੈਗਾ ਇੱਕ ਪੁਲਿਸ ਨੂੰ ਟਿਪ ਆਫ ਆਈ ਸੀਗੀ ਕਿ ਇੱਕ ਗੈਂਗ ਦੀ ਵੈਪਨਸ ਦੀ ਡਿਲੀਵਰੀ ਹੋਣ ਲੱਗੀ ਹੈ ਤੇ ਤਿੰਨ ਤੋਂ ਚਾਰ ਬੰਦੇ ਹੈਗੇ ਆ ਜਿਹੜੇ ਵੈਪਨਸ ਅੱਗੇ ਸਪਲਾਈ ਕਰਨ ਲਈ ਲੈ ਕੇ ਜਾ ਰਹੇ ਆ। ਤਾਂ ਉਹ ਪਿੱਛਾ ਕਰਦੇ ਹੋਏ ਜੀ ਡੀਐਸਪੀ ਡੇਰਾਬੱਸੀ ਆਪਣੇ ਵਿਕਰਮ ਬਰਾੜ ਸਾਹਿਬ ਨੇ, ਜਿਹੜਾ ਪੁਰਾਣਾ ਵੀ ਤੁਹਾਨੂੰ ਚ- ਪਤਾ ਹੈਗਾ, ਜਦੋਂ ਇੱਕ ਘੱਗਰ ਦੇ ਕੰਢੇ ਤੇ ਆਪਣਾ ਐਨਕਾਊਂਟਰ ਹੋਇਆ ਸੀਗਾ, ਇਹ ਉਹੀ ਗੈਂਗ ਹੈਗਾ। ਗੋਲਡੀ ਢਿੱਲੋਂ ਇਹਨਾਂ ਦਾ ਮੇਨ ਹੈੱਡ ਹੈਗਾ, ਜਿਹੜਾ ਲਾਰੈਂਸ bishnoi ਗੈਂਗ ਦਾ ਆਪਰੇਟਿਵ ਹੈਗਾ। ਨਾਲ ਇਹਨਾਂ ਦੇ ਇੱਕ ਬੰਦਾ ਹੋਰ ਜਿਹੜਾ ਫਿਗਰ ਹੋਇਆ, ਮਨਦੀਪ ਸਿੰਘ ਹੈਗਾ, ਜਿਹੜਾ ਸਪੇਨ ਬੇਸਡ ਹੈ ਬੇਸਿਕਲੀ, ਉਹ ਇਸ ਮੋਡਿਊਲ ਨੂੰ ਤਿਆਰ ਕਰ ਰਹੇ ਸੀਗੇ ਜੀ। ਅ, ਇਹਨਾਂ ਦੇ ਵਿੱਚ ਇਹ ਤੋਂ ਜਦੋਂ ਇੱਥੇ ਦਬਿਸ਼ ਬਣਾਈ ਗਈ ਤਾਂ ਤਕਰੀਬਨ ਅੰਦਰੋਂ ਇਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਜਵਾਬੀ ਫਾਇਰਿੰਗ ਕੀਤੀ। ਉਹਦੇ ਚ ਤਕਰੀਬਨ ਚਾਰ ਇਹ ਮੁਲਾਜ਼ਮ ਅਸੀਂ ਬੰਦੇ- ਅ, ਮੁਲਜ਼ਮ ਰਾਉਂਡ ਅਪ ਕੀਤੇ ਆ। ਦੋ ਦੇ ਜਿਹੜਾ ਹੈਗਾ ਜੀ ਲੈਗ ਸ਼ਾਟ ਹੋਇਆ ਤੇ ਦੋ ਅ, ਨੇ ਸਰੈਂਡਰ ਕਰਤਾ ਸੀਗਾ ਫਿਰ
ਸਰ ਇਹ ਸਰ ਸਰ ਜਦੋਂ ਜਿਹੜਾ ਪਹਿਲਾ ਐਨਕਾਊਂਟਰ ਹੋਇਆ ਸੀਗਾ, ਉਸੇ ਦੌਰਾਨ ਮਿਸਿੰਗ ਹੋਏ ਸੀ, ਤਾਂ ਹੁਣ ਦੁਬਾਰਾ ਇਹ ਨਏ ਨਏ ਅਹ, ਲੱਗੇ ਇਹ?
ਜੀ। ਨਹੀਂ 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 ਉਦੋਂ ਉਦੋਂ ਨਹੀਂ ਉਦੋਂ ਨਹੀਂ ਹੋਏ ਸੀ ਜੀ। ਉਹਦੇ ਤੋਂ ਜਦੋਂ ਆਪਾਂ ਨੇ ਉਹ ਬੰਦੇ ਫੜੇ ਸੀਗੇ, ਉਹਨਾਂ ਦੀ ਪੁੱਛਤਾਛ ਕੀਤੀ ਗਈ ਤਾਂ ਹੋਰ ਅੱਗੇ ਲੀਡਸ ਆਈਆਂ ਸੀਗੀਆਂ ਵੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਗੈਂਗ ਦੇ ਵਿੱਚ ਇਨਵੋਲਵ ਹੋ ਸਕਦੇ ਆ, ਜਿਹੜੇ ਇੱਥੇ ਆਪਰੇਟਿਵ ਹੈਗੇ ਇਹਨਾਂ ਦੇ ਗੈਂਗ ਦੇ। ਉਹ ਹੁਣ ਜੀ ਰਿਕਵਰੀ ਟੋਟਲ ਪੰਜ ਸੱਤ ਪਿਸਟਲ ਹੈਗੇ ਆ ਜੀ ਟੋਟਲ।
ਰਿਕਵਰੀ ਕਿੰਨੀ ਕੁ ਹੋਈ ਹੈ?
ਦੋ ਇਹਨਾਂ ਦੇ ਕੋਲ ਸੀ, ਪੰਜ ਇੱਕ ਦੂਜੇ ਪਾਸੇ ਸੀਗੇ ਤੇ ਤਕਰੀਬਨ ਸੱਤਰ ਗੋਲੀਆਂ ਜਿੰਦਾ ਕਾਰਤੂਸ ਰਿਕਵਰ ਹੋਏ ਆ ਜੀ।
ਸਰ, ਇਹ ਕੋਈ ਇੰਪੋਰਟੈਂਟ ਹੈ ਪਿਸਟਲ ਕੋਈ ਹੈ?
ਨਹੀਂ, ਬੱਤੀ ਬੋਰ ਦੇ ਪਿਸਟਲ ਹੈ ਜੀ ਸੱਤੋਂ ਸਾਰੇ ਜੀ ਜੀ
ਫਤਿਹਪੁਰ।
ਸਰ
ਸਰ, ਇਹ ਪਹਿਲਾਂ ਵੀ ਕਿਸੇ ਵਾਰਦਾਤ 'ਚ ਸ਼ਾਮਿਲ ਸੀ?
ਪਹਿਲਾਂ ਇਹ ਨਹੀਂ, ਗੈਂਗ ਰਿਲੇਟਡ ਇਹਨਾਂ ਦਾ ਹਲੇ ਤੱਕ ਕੋਈ ਜਿਹੜਾ ਹੈਗਾ ਐਂਗਲ ਆਪਾਂ ਨੂੰ ਨਹੀਂ ਮਿਲਿਆ ਹੈਗਾ। ਕ੍ਰਾਈਮ ਜ਼ਰੂਰ ਇਹਨਾਂ ਦੇ ਚੋਰੀ ਜਾਂ ਸਨੈਚਿੰਗ ਦੇ ਪਰਚੇ ਇਹਨਾਂ ਤੇ ਹੈਗੇ ਆ
ਸਰ, ਜਿਹੜੀ ਮੋਟਰਸਾਈਕਲ ਜਿਹੜੀ ਬਰਾਮਦ ਹੋਈਆਂ ਇਹ ਜਿਹੜੀ ਦੋ, ਇਹਦੇ ਨੰਬਰ ਦਾ ਟ੍ਰੇਸ ਵਗੈਰਾ ਕੁਝ ਹੋਇਆ ਸਰ?
ਜੀ। ਜੀ ਨਹੀਂ, ਦੇਖਣੇ ਹਲੇ ਹੁਣ ਅ, ਹੁਣੇ ਰਿਕਵਰ ਹੋਏ ਆ ਜੀ, ਹੁਣ ਅੱਗੇ ਤਫਤੀਸ਼ ਚ ਰਿਕਵਰ।
ਕਿੰਨੇ ਕਿੰਨੇ ਵਹੀਕਲ ਸੀ ਸਰ ਇਹ?
ਦੋ ਵਹੀਕਲ ਹੈਗੇ ਆ ਜੀ ਇਹਨਾਂ ਕੋਲ ਤੇ ਹੁਣ ਉਹ ਰਿਕਵਰ ਇਹਨਾਂ ਦੇ ਅੱਗੇ ਕਰਾਂਗੇ ਵੀ ਕਿਹਦੀ ਮਾਲਕੀਅਤ ਹੈਗੀ, ਕਿਹਦੇ ਹੈਗੇ ਤੇ ਕੀ ਚੋਰੀ ਦੇ ਇਹਨਾਂ ਦੇ ਆਪਣੇ।